सचे दिलों प्रतिज्ञा करता हाँ कि मैं कानून अनुसार स्थापित संविधान प्रति पूर्ण विश्वास वफादारी रखा मैं भारत के ਕੌਸਤਾ ਅਧਿਕਾਰਤਾਨ ਨੂੰ ਬਾਰ ਚੰਦਨ ਦਿੱਚੇ ਆ ਮੈਂ ਬਸ ਹੁਣ ਸਪੀਡ ਨਾਲ ਕੇ ਨਾਲ ਹੋਰ ਡਬਲ ਕੰਮ ਕਰਨਗੇ ਜੀ ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ ਉਹ ਤਨ ਦੇ ਨਿ ਨਿਭਾਵਾਂਗੇ ਜੀ ਬਿਲਕੁਲ ਉਹ ਵੀ ਆ ਰਹੇ ਨੇ ਔਰ ਮਾਨਜੁਗ ਮੁਖਪਤਰੀ ਪੰਜਾਬ ਭਗਵੰਤ ਮਾਨ ਜੀ ਉਹ ਵੀ ਆਉਣਗੇ ਜੀ ਔਰ ਇਹ ਜਿਹੜੀ ਇਲੈਕਸ਼ਨ ਹੈ ਮੈਂ ਇਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਇਹਦਾ ਜਿਹੜਾ ਰੁਝਾਨ ਹੈ ਜਿਹੜਾ ਰਿਜ਼ਲਟ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਾ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਹਾਂ ਔਰ ਮੇਰੀ ਕੋਸ਼ਿਸ਼ ਇਹ ਆ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਹੁੰਦੇ ਰੋਜ਼ਾਨਾ ਜੇ ਮੈਂ ਦੀਨਾ ਨਗਰ ਗਿਆ ਉੱਥੇ ਜਦੋਂ ਪਾਣੀ ਵੱਧ ਜਾਂਦਾ ਦਰਿਆਵਾਂ ਦੇ ਜਿਹੜੇ ਵੰਨ ਲੱਗੇ ਹੁੰਦੇ ਆ ਤੋਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਵਰਦਾ ਦਿੰਦੀਆਂ ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅ ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਟ ਕਹਿੰਦਾ ਕਿਉਂਕਿ 24 ਘੰਟਿਆਂ ਦੇ ਵਿੱਚ ਉਹਦੇ 4 ਘੰਟੇ 5 ਘੰਟੇ ਤੇ ਪਠਾਨਪੁਰ ਜਿਹੜਾ ਬਲੌਕ ਹੀ ਰਹਿੰਦਾ ਸੁजानਪੁਰ ਦੇ ਵੀ ਇਹੋ ਹਾਲਾਤ ਉਸ ਤੋਂ ਬਾਅਦ ਗੱਲ ਕਰੀਏ ਮਟਾਲੇ ਦੀ ਮਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਹੈ ਐਤੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉਹਨਾਂ ਮਿਲ ਚੱਲਿਆ ਕਰਦੀ ਸੀ ਹਜ਼ਾਰਾਂ ਦੀ ਤਦਾਦ ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ ਰੋਜ਼ਗਾਰ ਵਧਿਆ ਸੀ ਪਰ ਉਹ ਵੀ ਬੰਦ ਕਰ ਦਿੱਤੇ ਇਹਦੇ ਨਾਲ ਨਾਲ ਵੱਡਾ ਹਸਪਤਾਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜਿਆਦਾ ਸੀਰੀਅਸ ਹੁੰਦਾ ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ ਫਿਰ ਨਾਲ ਦੇ ਨਾਲ ਕਿਡ ਸਟੇਡੀਅਮ ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਉਹਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਹੁੰਦੇ ਨੇ ਉਹਦੀ ਹਿਫਾਜ਼ਤ ਕਰ ਲਈ ਉਹਦਾ ਪਹਿਲ ਕਦਮੀ ਆਸਤੇ ਉਪਰਾਂ ਲਾ ਚੁੱਕਾ ਜੀ ਵਿਰੋਧੀ ਆਪਣਾ ਕੰਮ ਕਰ ਰਹੇ ਅਸੀਂ ਆਪਣਾ ਕੰਮ ਕਰ ਰਹੇ ਹਫਤਵਾ ਲੋਕਾਂ ਨੇ ਦੇਣਾ ਇਹ ਵੋਟ ਦਾ ਮਤਲਬ ਹੈ ਮਤਦਾਨ ਇਹ ਮਤਦਾਨ ਦਾ ਦਾਣ ਹੈ ਇਹ ਲੋਕਾਂ ਤੇ ਨਿਰਭਰ ਹੈ ਸਾਡੀ ਸੋਚ ਕੀ ਹੈ ਮੈਂ ਪਿੰਡਾਂ ਚ ਜਾ ਰਿਹਾ ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ ਚੋਂ ਪੈਸੇ ਕਢੋਂ ਦੀ ਗੱਲ ਕੀਤੀ ਇਹ ਮਤਦਾਨ ਹੁੰਦਾ ਹੈ ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਣਾ ਮੁਹੱਲਿਆਂ 'ਚ ਜਾਣਾ ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਕਿਸੇ ਦਾ 2000 ਬਚ ਰਿਹਾ ਕਿਸੇ ਦਾ 3000 ਬਚ ਰਿਹਾ ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਨਾ ਮੈਨੂੰ ਕਾਂਗਰਸੀ ਆਖਾਲੀ ਆ ਹੁਣ ਵੀ ਗਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਦਾ ਮੈਂ ਉਹਨਾਂ ਨੂੰ ਪੁੱਛਿਆ ਕਾਰਨ ਕਹਿੰਦੇ ਸਾਡੀਆਂ ਜੁੱਤੀਆਂ ਕਸ ਸਾਨੂੰ ਮਿਲਿਆ ਕੀ ਸਾਨੂੰ ਪੁੱਛਿਆ ਨਹੀਂ ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ ਪਰ ਸਾਡਾ ਇਹਨਾਂ ਨੇ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਅਸੀਂ ਸਦਾ ਦੇਖੋ ਜੀ ਜੋ ਅਸੀਂ ਗਰੰਟੀ ਦਿੰਨੇ ਆ ਉਹ ਹਰ ਹਾਲਤ ਸਾਰੀਆਂ ਪੂਰੀਆਂ ਕਰਦੇ ਆ ਉਹਦਾ ਜਵਾਬ ਜਿਹੜਾ ਬੀਜੇਪੀ ਨੂੰ ਉਹ ਸਾਡੇ ਲੋਕ ਦੇਣਗੇ ਅੱਜ ਨੌਜਵਾਨ ਸੀ ਸਾਡੇ ਉਹਨਾਂ ਦਾ ਵੀ ਮਨ ਜਿਹੜਾ ਕਿਉਂਕਿ ਆ ਜਾ ਕੇ ਦੌੜ ਲਾਉਂਦੇ ਸੀ ਇਹ ਕਹਿੰਦੇ ਸੀ ਵੀ ਫੌਜ ਚ ਪਰਤੀ ਹੋਣਾ ਕਿਤੇ ਨਾ ਕਿਤੇ ਉਹ ਵੀ ਜਨੂੰਨ ਠੰਡਾ ਹੋ ਗਿਆ ਪਰ ਇਸ ਤਰ੍ਹਾਂ ਨਹੀਂ ਚਾਹੀਦਾ ਇਹਨਾਂ ਨੂੰ ਸੋ ਦੇਖੋ ਸਵਾਲ ਜਿਹੜਾ ਤੁਸੀਂ ਕੀਤਾ ਇਹਦਾ ਜਵਾਬ ਜਿਹੜੇ ਨੇ ਬੀਜੇਪੀ ਵਾਲਿਆਂ ਨੂੰ